ਆਪਣੀ ਭੂਆ ਨੂੰ ਆਪਣੀ ਭੂਆ ਨੂੰ ਨਜਾਇਜ਼ ਬਣਾ ਲਿਆ।
ਤੇ ਅਕਾਲੀ ਦਲ ਵਾਂਗੂ ਧੱਕੇ ਕੀਤੇ ਆ ਕਿ ਪਹਿਲਾਂ ਹੀ ਸਾਰੇ ਭਜਾ ਦੋ, ਡਰਾ ਦੋ, ਲੱਤਾਂ ਬਾਹਾਂ ਤੋੜ ਦੋ, ਨਾ ਕਾਂਗਰਸ ਵਾਂਗੂ ਇੱਕ
ਧੱਕੇਸ਼ਾਹੀ ਕਰ ਰਿਹਾ। ਇਸ ਕਰਕੇ ਜਿਹੜੇ
ਵੇਖੋ, ਵਾਰੀ
ਸਭ ਤੋਂ ਸਭ
ਬੰਦੇ ਫੜੇ ਆ,
ਵਾਰੀ ਯਾਰ ਗੱਲ ਯਾਰ ਗੱਲ।
ਤੋਂ ਉਹ ਯਾਰ ਹੌਸਲਾ ਕਰ ਮੇਰਾ, ਉਹ ਯਾਰ ਹੌਸਲਾ ਕਰ ਮੇਰਾ।
ਜਾਲੀ ਵੋਟਾਂ ਵਾਲਾ ਮਤਲਬ ਨਹੀਂ।
ਮੈਨੂੰ ਤੇ ਪਤਾ ਹੀ ਨਹੀਂ ਨਾ, ਮੈਨੂੰ ਤੇ ਪਤਾ ਹੀ ਨਹੀਂ ਨਾ, ਮੈਨੂੰ ਤੇ ਪਤਾ ਹੀ ਨਹੀਂ ਨਾ।
ਆਪਣੀ ਭੂਆ ਨੂੰ ਆਪਣੀ ਭੂਆ ਨੂੰ ਨਜਾਇਜ਼ ਬਣਾ ਲਿਆ, ਬਿਨਾਂ ਪੁੱਲ ਕੋ ਅਨ ਅਨਪੋਲ ਇਲੈਕਸ਼ਨ ਤੋਂ ਆਪਣੀ ਭੂਆ ਨੂੰ ਬਣਾ ਲਿਆ। ਆਪਣਾ ਸਾਥੀ ਇੱਕ ਉਹ ਬਾਰਾਂ ਨੰਬਰ ਤੋਂ ਬਣਾ ਲਿਆ ਅਨਪੋਲ। ਅਜੇ ਧੱਕਾ ਨਹੀਂ ਤਾਂ ਹੋਰ ਕੀ ਆ? ਇਹ ਤੋਂ ਵੱਡਾ ਧੱਕਾ ਕਿਹਨੂੰ ਕਹਿੰਦੇ ਆ?
ਦੀਆਂ ਜਾਅਲੀ ਵੋਟਾਂ ਦੀ ਗੱਲ ਕਰ ਰਹੇ ਹੋ ਜਾਂ ਤੇ ਮੈਨੂੰ ਕੋਈ ਪਤਾ ਹੋਵੇ, ਮੈਨੂੰ ਤੇ ਪਤਾ ਹੀ ਨਹੀਂ ਨਾ। ਮੈਂ ਤਾਂ ਇਹਨਾਂ ਨੂੰ ਪੁੱਛਣ ਡਿਆ ਪੱਤਰਕਾਰ ਭਰਾਵਾਂ ਨੂੰ ਕਿ ਮੈਨੂੰ ਵੀ ਵਿਖਾਓ। ਨਾ ਅਸੀਂ ਕਿਸੇ ਨਾਲ ਧੱਕਾ ਕਰਦੇ ਆ, ਨਾ ਅਸੀਂ ਕਿਸੇ ਨਾਲ ਧੱਕਾ ਕੀਤਾ। ਲੋਕਤੰਤਰ ਹੈ।
ਬਾਬਾ ਬਕਾਲਾ ਸਾਹਿਬ ਦੀ ਪਹਿਲੀ ਵਾਰੀ ਹੋਈ ਨਗਰ ਪੰਚਾਇਤ ਚੋਣ ਦੇ ਵਿੱਚ ਸਾਬਕਾ ਵਿਧਾਇਕ ਬਲਜੀਤ ਸਿੰਘ ਜਲਾਲ ਉਸਮਾ ਅਤੇ ਮੌਜੂਦਾ ਆਪ ਦੇ ਵਿਧਾਇਕ ਸਰਦਾਰ ਦਲਬੀਰ ਸਿੰਘ ਟੌਂਗ ਵਿਚਕਾਰ ਮਿੱਠੀ ਅਤੇ ਤਿੱਖੀ ਨੋਕ-ਝੋਕ ਵੇਖਣ ਨੂੰ ਮਿਲੀ, ਤਕਰਾਰ ਵੇਖਣ ਨੂੰ ਮਿਲੀ। ਸੁਣਾਉਂਦੇ ਹਾਂ ਤੁਹਾਨੂੰ ਕਿ ਆਪਸ ਦੇ ਵਿੱਚ ਕੀ ਬਹਿਸਬਾਜ਼ੀ ਹੋਈ ਦੋਹਾਂ ਨੇਤਾਵਾਂ ਦੇ ਵਿਚਕਾਰ। ਸੁਣੋ ਅਤੇ ਆਪਣੀ ਰਾਏ ਇਸ ਬਾਰੇ ਜ਼ਰੂਰ ਦੇਣਾ ਕਿ ਇੱਕ ਦੂਜੇ ਤੇ ਜੋ ਇਲਜ਼ਾਮ ਲਗਾ ਰਹੇ ਨੇ, ਉਹ ਸਹੀ ਨੇ ਕਿ ਗਲਤ ਨੇ।
ਰਿਹਾ ਧੱਕੇਸ਼ਾਹੀ ਕਰ ਰਿਹਾ। ਇਸ ਕਰਕੇ ਜਿਹੜੇ
ਵੇਖੋ, ਵਾਰੀ
ਸਭ ਤੋਂ ਸਭ
ਬੰਦੇ ਫੜੇ ਆ,
ਵਾਰੀ
ਤੋਂ ਵੱਡੀ
ਇਸ ਕਰਕੇ ਮੈਂ ਮੈਂ ਚਾਹੁੰਦਾ ਵੀ ਆਪਣਾ ਇਨਸਾਫ ਜਿਹੜਾ ਵੋਟ ਆ, ਹੱਕ ਲੋਕ ਦਾ, ਜਿਹੜਾ ਵੋਟ ਲੋਕ ਰਾਜ ਆ, ਜਿਹੜਾ ਮਰਜ਼ੀ ਜਿੱਤ ਹਾਰ ਬਣੀ ਆ, ਵੋਟ ਪੈ ਜੇ, ਕੋਈ ਜਿੱਤ ਜੇ, ਕੋਈ ਹਾਰ ਜਾਵੇ, ਜਾਲੀ ਵੋਟਾਂ ਵਾਲਾ ਮਤਲਬ ਨਹੀਂ।
ਵਾਰੀ ਗੱਲ, ਇੱਕ ਮਿੰਟ। ਤੁਸੀਂ ਤੁਸੀਂ ਦੋਵੇਂ ਜ਼ਿੰਮੇਵਾਰ ਜੇ ਹਲਕੇ ਦੇ।
ਚਲੋ ਹੁਣ ਬੋਲਣ ਦਾ ਮੌਕਾ ਦਿਓ ਹੁਣ ਉਹਨਾਂ ਨੂੰ।
ਮੈਂ ਕਿਹਾ ਵੀ ਤੁਸੀਂ
ਸਭ ਤੋਂ ਪਹਿਲਾਂ
ਬੋਲਣ ਦਾ
ਵੇਖੋ, ਤੁਸੀਂ ਆਪਣਾ
ਮੈਂ ਆਪਣੇ
ਬੋਲੇ ਤੇ ਤਾਂ ਨਾ ਜੇ ਫੜਿਆ ਨਾ ਜਾਵੇ।
ਬੋਲਣ ਦਾ ਮੌਕਾ ਦਿਓ ਨਹੀਂ ਇੱਕ ਮਿੰਟ।
ਵੱਡਾ ਮੈਂ ਮੇਰਾ ਵੱ- ਉਹ ਯਾਰ ਹੌਸਲਾ ਕਰ ਮੇਰਾ ਵੱਡਾ ਭਰਾ ਬਲਜੀਤ ਸਿੰਘ ਜਲਾਲ ਉਸਮਾ, ਜਿਨ੍ਹਾਂ ਦਾ ਸਿਆਸੀ ਕੱਦ ਵੀ ਮੇਰੇ ਨਾਲੋਂ ਬਹੁਤ ਵੱਡਾ ਤੇ ਸਿਆਸੀ ਤਜਰਬਾ ਵੀ ਬਹੁਤ ਵੱਡਾ।
ਯਾਰ ਗੱਲ।
ਜਿਹੜੀਆਂ ਜਾਅਲੀ ਵੋਟਾਂ ਦੀ ਗੱਲ ਕਰ ਰਹੇ ਹੋ ਜਾਂ ਤੇ ਮੈਨੂੰ ਕੋਈ ਪਤਾ ਹੋਵੇ, ਮੈਂ ਤੇ ਪੁੱਛ- ਮੈਂ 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 ਨਹੀਂ ਬੋਲਿਆ ਭਾਜੀ, ਮੈਨੂੰ ਤੇ ਪਤਾ ਹੀ ਨਹੀਂ ਨਾ।
ਤੁਹਾਡੇ ਸਾਹਮਣੇ।
ਮੈਂ ਤਾਂ ਇਹਨਾਂ ਨੂੰ ਪੁੱਛਣ ਡਿਆ ਪੱਤਰਕਾਰ ਭਰਾਵਾਂ ਨੂੰ ਕਿ ਮੈਨੂੰ ਵੀ ਵਿਖਾਓ ਬੰਦਾ ਕਿਹੜਾ। ਆਮ ਆਦਮੀ ਪਾਰਟੀ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਨਾ ਅਸੀਂ ਕਿਸੇ ਨਾਲ ਧੱਕਾ ਕਰਦੇ ਆ, ਨਾ ਅਸੀਂ ਕਿਸੇ ਨਾਲ ਧੱਕਾ ਕੀਤਾ। ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਵੱਡੇ ਆ, ਲੋਕਾਂ ਨੇ ਫਤਵਾ ਦੇਣਾ ਹੈ, ਲੋਕਾਂ ਦੀ ਮਰਜ਼ੀ ਹੈ ਸ਼ਾਮ ਨੂੰ ਰਿਜ਼ਲਟ ਕੀ ਆਉਣਾ। ਜੇ ਧੱਕੇ ਦੀ ਗੱਲ ਕਰਦੇ ਆ, ਅਸੀਂ ਨਾ ਤੇ ਅਕਾਲੀ ਦਲ ਵਾਂਗੂ ਧੱਕੇ ਕੀਤੇ ਆ ਕਿ ਪਹਿਲਾਂ ਹੀ ਸਾਰੇ ਭਜਾ ਦੋ, ਡਰਾ ਦੋ, ਲੱਤਾਂ ਬਾਹਾਂ ਤੋੜ ਦੋ, ਨਾ ਕਾਂਗਰਸ ਵਾਂਗੂ। ਇੱਕ ਵੀ ਬੰਦਾ ਕਹਿ ਦੇ ਕਿ ਕਾਗਜ਼ਾਂ ਦੇ ਵਿੱਚ ਕਿਹਨਾਂ ਕੀਤਾ। ਹਾਂ, ਜਿਹੜਾ ਇਹਨਾਂ ਦਾ ਇਲਜ਼ਾਮ ਆ ਕਿ ਕਾਗਜ਼ ਰੱਦ ਹੋਏ ਆ, ਕਾਗਜ਼ ਰੱਦ ਹੋਣ ਦਾ ਕਾਰਨ ਜਿਹੜਾ ਉਹ ਅ, ਮੌਕੇ ਦੇ ਅਫਸਰ ਦੱਸ ਸਕਦੇ, ਰਿਟਰਨਿੰਗ ਅਫਸਰ ਦੱਸ ਸਕਦੇ ਆ ਕਿ ਕੀ ਕਾਰਨ। ਨਾਲੇ ਦੂਜੀ ਗੱਲ ਕਿ ਜਿਹੜੇ ਕਾਗਜ਼ ਰੱਦ ਹੋਏ ਆ, ਪੁੱਛ ਸਕਦੇ ਆ ਨਾ, ਉਹਨੂੰ ਜਾ ਕੇ ਪੁੱਛ ਸਕਦੇ ਰਿਟਰਨਿੰਗ ਅਫਸਰ ਨੂੰ ਕਿ ਕਾਰਨ ਕੀ। ਬਿਨਾਂ ਰੀਜਨ ਤੋਂ ਧੱਕਾ ਉਹਨੂੰ ਕਹਿੰਦੇ ਆ ਕਿ ਜੇ ਅਸੀਂ ਇਹਨਾਂ ਵਾਂਗੂ ਲੱਤਾਂ ਬਾਹਾਂ ਤੋੜ ਕੇ, ਕੁੱਟਮਾਰ ਕਰਕੇ, ਲੋਕਾਂ ਨਾਲ ਧੱਕਾ ਕਰਕੇ ਤੇ ਫਿਰ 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 ਕਾਗਜ਼ ਜਮ੍ਹਾਂ ਕਰਾਈਏ।
ਮੇਰਾ ਭਰਾ, ਮੇਰਾ ਭਰਾ ਦਾ ਧੱਕਾ ਨਹੀਂ ਕੀਤਾ।
ਨਾ ਅਸੀਂ ਧੱਕਾ ਕੀਤਾ ਨਾ ਮੈਨੂੰ।
ਆਪਣੀ ਭੂਆ ਨੂੰ ਆਪਣੀ ਭੂਆ ਨੂੰ ਨਜਾਇਜ਼ ਬਣਾ ਲਿਆ ਬਿਨਾਂ ਪੁੱਲ ਕੋ ਅਨ ਅਨਪੋਲ ਇਲੈਕਸ਼ਨ ਤੋਂ ਆਪਣੀ ਭੂਆ ਨੂੰ ਬਣਾ ਲਿਆ। ਆਪਣਾ ਸਾਥੀ ਇੱਕ ਉਹ ਬਾਰਾਂ ਨੰਬਰ ਤੋਂ ਬਣਾ ਲਿਆ ਅਨਪੋਲ। ਅਜੇ ਧੱਕਾ ਨਹੀਂ ਤਾਂ ਹੋਰ ਕੀ ਆ? ਇਹ ਤੋਂ ਵੱਡਾ ਧੱਕਾ ਕਿਹਨੂੰ ਕਹਿੰਦੇ ਆ?